ਅਨਸਰ ਕੀ ਕਹਾਂ ਜਾਂਦੇ ਨੇ ਜਿਹੜੀਆਂ ਕੁੜੀਆਂ ਤੇ ਮੁੰਡਿਆਂ ਨੂੰ ਦੋ ਸਾਲ ਕੀਤਾ ਗਿਆ ਹੀ ਵਿਦਾ। ਤੇ ਪਰਸੋਂ ਜੀ 8 ਤਰੀਕ ਦੀ ਗੱਲ ਹੈ। ਮਾਨੂੰ ਤਲਾਹ ਮਿਲੀ ਸੀ ਤੇ ਪੰਜਾਬ ਹੋਟਲ ਦੇ ਬਾਹਰ ਅੰਜਾਏਗੜ ਵਿਖੇ ਉਸ ਲੇਡੀਜ਼ ਦੇ ਜੰਕ ਜਿਹੜੇ ਆ ਆਵਾਰਾ ਫਿਰ ਰਹੇ ਆ ਤੇ ਦਾਦਾ ਰੂਪਾਂ ਦੀ ਡੇਟ ਕਰਦੇ। ਡੇਟ ਕਰਦੇ ਸੀ। ਸਾਨੂੰ ਜਦੋਂ ਤਲਾਹਣੀ ਮੌਕੇ ਤੇ ਪਹੁੰਚਿਆ ਤੇ ਇਹਨਾਂ ਲੜਕੀਆਂ ਤੇ ਇਹਨਾਂ ਲੜਕੇ ਜਿਹੜੇ ਆ ਉੱਥੇ ਦੇ ਵੀ ਫੜੇ ਆ ਤੇ ਇਹਨਾਂ ਦੇ ਕਰਤੇ ਕੀ ਸੀ ਜੀ ਉੱਥੇ? ਏ ਜੀ ਲੜਕੀਆਂ ਗਾੜੀਆਂ ਡੀ ਕਰਦੇ ਆਏ ਆ ਹੂੰ ਕੰਮ ਦੇ ਸਮੇਂ ਤਾਂ ਕੰਮ ਕਰਦੀ ਸੀ ਇਹਨਾਂ ਦੇ ਇਸ ਵਾਰ ਜੀ ਤਪਤੀ ਸਰ ਰਹੀ ਹੈ ਜੀ ਤਾਂ ਉਹਨੇ ਕਿੱਥੋਂ ਰਹਿਣ ਵਾਲੇ ਨੇ ਬੁੱਢੇ ਜੀ ਲੋਕੋ ਰਹਿਣ ਵਾਲੇ ਨੇ ਇਹਦੇ ਵਿੱਚ ਕੋਈ ਬੈਟਰੀ ਵਾਲਾ ਵੀ ਆ ਗਾ ਜੀ ਹਾਂ ਜੀ ਕੋਈ ਬੈਟਰੀ ਵਾਲਾ ਵੀ ਨੌਜਵਾਨ ਆ ਰਾਇ ਜੀ ਇਹਨੂੰ ਜੀ ਜੀ ਹੈਗਾ ਜੀ ਦਾ ਬੈਟਰੀ ਵਾਲੇ ਦਾ ਕੀ ਲੋਨ ਹੈ ਇਹਦੇ ਵਿੱਚ ਬੈਟਰੀ ਵਾਲਾ ਜੀ ਗੰਗਾ ਗਾਗਰੋਂ ਲੈ ਕੇ ਆਉਂਦਾ ਏ ਤੇ ਫੇਰ ਹੋਟਲ ਵਿੱਚ ਪਚਾਉਂਦੇ ਜੀ ਜਿਹੜੇ ਹੋਟਲ ਦੇ ਵਿੱਚ ਫੈਡ ਦੇ ਦੀ ਜੀ ਇਹ ਲਗਾਤਾਰ ਕੋਈ ਜ਼ਿਆਦਾ ਗਰ ਪੰਜਾਬ ਹੋਟਲਾਂ ਦੇ ਐਂਡ ਬੁਕਿੰਗ ਜਿੱਦਾ ਬਾਹਰ ਨਹੀਂ ਅੰਦਰ ਜਾਂਦੇ ਆ। ਆ ਹੋਟਲ ਵਾਲੇ ਕੋਲ ਪੁੱਛ ਰਹੇ ਸੀ ਕੀਤੀ ਗਈ ਹੈ ਜੀ ਆਈਡੀ ਜਿਹੜੀ ਇਹਨਾਂ ਦਾ ਪਹਾਂਦੀ ਕੀਤੀ ਗਈ ਸੀ। ਕੀ ਪੁੱਛਿਆ ਸੀ ਕੀਤਾ ਗਿਆ? ਪੁੱਛਦੇ ਸੀ ਕੀਤੀ ਗਈ ਹੈ ਵੀ ਕਿਦਾਂ ਤੁਹਾਡੇ ਕੋਲ ਐਂਟਰੀ ਇੱਕ ਤੇ ਵੀ ਐਂਟਰੀ ਕਰਦੇ ਹੋ। ਐਂਟਰੀ ਹੈ ਜੇ ਨਹੀਂ ਸਹੀ ਸੀ ਆ ਉਹਨਾਂ ਤੇ ਕਾਰਵਾਈ ਕੀਤੀ ਗਈ। ਆ ਹੋਟਲ ਵਾਲੇ ਉਹ ਦਾਇਰ ਜਾਰੀ ਕੀਤੀ ਗਈ ਹੈ ਜੀ ਉਹਨਾਂ ਜਿਹੜੀ ਇਹ ਕੁੜੀਆਂ ਆਵਾਰਾ ਪੀੜੀਆਂ ਨੂੰ ਕਮਰੇ ਨਾਲ ਦਿੱਤੇ ਜਾ ਬਿਲਕੁਲ ਜੀ ਸੀਨੀਅਰ ਅਸਟਰਪਾਲਾ ਦੇ ਨਾਲ ਅੱਜ ਵੀ ਮੀਟਿੰਗ ਕੀਤੀ ਗਈ ਆ ਉਹਨਾਂ ਨੂੰ ਤਲਾਸ਼ ਕੀਤੀ ਗਈ ਹੈ ਇਹੋ ਜਿਹੀ ਕੋਈ ਗੱਲਬਾਤ ਨਹੀਂ ਹੋਈ ਜੀ ਦੇ ਕੋਈ ਗੱਲਬਾਤ ਹੋਈ ਤੇ ਉਹਨਾਂ ਦੇ ਮਜਾਇਜ ਜਿਹੜੀ ਆ ਅੰਧਰ ਕੀ ਕਹਣਾ ਜਾਂਦੇ ਜਿਹੜੀਆਂ ਕੁੜੀਆਂ ਤੇ ਮੁੰਡਿਆਂ ਨੂੰ ਦੋਸਤਾਲ ਕੀਤਾ ਗਿਆ ਹੀ ਬੇਦਾਰ ਪਰਸੋਂ ਜੀ 8 ਤਰੀਕ ਦੀ ਗੱਲ ਹੈ ਉਹਨੂੰ ਤਲਾਹ ਮਿਲੀ ਸੀ ਤੇ ਪੰਜਾਬ ਹੌਟਲ ਦੇ ਬਾਹਰ ਅੰਜਾigarh ਵਿਖੇ ਕੁਝ ਲੇਡੀਜ਼ ਤੇ ਜੰਗ ਜਿਹੜੇ ਆਵਾਰਾ ਫਿਰ ਰਹੇ ਆ ਤੇ ਕਾਹਦਾ ਉਤਵਾਦੀ ਡੇਟ ਕਰਦੇ ਡੇਟ ਕਰਦੇ ਜੀ ਸਾਨੂੰ ਜਦੋਂ ਲਾਹਮਣੀ ਮੌਕੇ ਤੇ ਪਹੁੰਚਿਆ ਤੇ ਇਹਨਾਂ ਲੜਕੀਆਂ ਤੇ ਇਹਨਾਂ ਲੜਕੇ ਜਿਹੜੇ ਆ ਕੋਈ ਤੇ ਵੀ ਬੜੇ ਆ ਤੇ ਇਹਨਾਂ ਦੇ ਪਰਦੇ ਕੀ ਸੀ ਜੀ ਉੱਥੇ ਇਹ ਜੀ ਲੜਕੀਆਂ ਗਾਗਲੀਆਂ ਢੀਕ ਕਰਦੀਆਂ ਆ ਤੇ ਕੰਮ ਦੇ ਸਮੇਂ ਤੋਂ ਕੰਮ ਕਰਦੀਆਂ ਪੂਰੇ ਸਾਰੇ ਇਸ ਵਾਰੀ ਤਪਤੀ ਚੱਲ ਰਹੀ ਹੈ ਤਾਂ ਮੁੰਡੇ ਕਿੱਥੋਂ ਜਰਨ ਵਾਲੇ ਨੇ ਉੱਡੇ ਜੀ ਲੋਕ ਰਹਿਣ ਵਾਲੇ ਨੇ ਇਹਦੇ ਵਿੱਚ ਕੋਈ ਬੈਟਰੀ ਵਾਲਾ ਵੀ ਹੈ ਜੀ ਹਾਂ ਜੀ ਕੋਈ ਬੈਟਰੀ ਵਾਲਾ ਵੀ ਨੌਜਵਾਨ ਹੈ ਰਹਿਣ ਜੀ ਜੀ ਹੈਗਾ ਜੀ ਬੈਟਰੀ ਵਾਲੇ ਦਾ ਕੀ ਲੋੜ ਹੈ ਇਹਦੇ ਵਿੱਚ ਬੈਟਰੀ ਵਾਲਾ ਜੀ ਉਹਨਾਂ ਦਾ ਬਾਗਰੋਂ ਲੈ ਕੇ ਆਉਂਦਾ ਹੈ ਤੇ ਫਿਰ ਹੋਟਲ 'ਚ ਪਹੁੰਚਾਉਂਦੇ ਜੀ ਕਿਹੜੇ ਹੋਟਲ ਦੇ ਵਿੱਚ ਕੈਡ ਦੇ ਜੀ ਇਹ ਲਗਾਤਾਰ ਹੈ ਉਹ ਜ਼ਿਆਦਾਤਰ ਪੰਜਾਬ ਹੋਟਲਾਂ ਦੇ ਐਂਡ ਕੋਈ ਸਿੱਧਾ ਬਾਹਰ ਨਹੀਂ ਅੰਦਰ ਜਾਂਦੇ ਆ ਆ ਹੋਟਲ ਵਾਲੇ ਕੋਲ ਪੁੱਛ ਕੇ ਸੀ ਕੀਤੀ ਗਈ ਹੈ ਜੀ ਆਈਡੀ ਬਿਲਕੁਲ ਜੀ ਇਹਨਾਂ ਕੋਲ ਪਹਾਂਦੀ ਕੀਤੀ ਗਈ ਸੀ ਕੀ ਪੁਸ਼ ਗਿਆ ਸੀ ਕਿ ਉਹ ਉਸ ਤਰ੍ਹਾਂ ਕੀਤੀ ਗਈ ਆ ਵੀ ਕਿਦਾਂ ਐ ਤੁਹਾਡੇ ਕੈਂਟਰੀ ਦੇ ਵਿੱਚ ਐਂਟਰੀ ਕਰਦੇ ਹੋ ਐਂਟਰੀ ਆ ਜਿਹੜੇ ਨਹੀਂ ਸਹੀ ਸੀ ਉਹਨਾਂ ਦੇ ਕਾਰਵਾਈ ਕੀਤੀ ਆ ਆ ਹੋਟਲ ਵਾਲੇ ਉਹਨਾਂ ਦਾਇਰ ਜਾਰੀ ਕੀਤੀ ਗਈ ਆ ਜੀ ਉਹਨਾਂ ਚੜੀਆਂ ਇਹ ਕੁੜੀਆਂ ਵਾਰਾ ਘੁੰਮਦੀਆਂ ਨੂੰ ਕਮਰੇ ਨਾਲ ਦਿੱਤੇ ਬਿਲਕੁਲ ਜੀ ਜਨਰਲ ਅਸਟਰ ਬਾਲਾ ਦੇ ਨਾਲ ਅੱਜ ਵੀ ਮੀਟਿੰਗ ਕੀਤੀ ਗਈ ਆ ਉਹਨੂੰ ਤਾਣਾ ਕੀਤੀ ਗਈ ਆ ਵੀ ਇਹੋ ਜਿਹੀ ਕੋਈ ਗਲਵਾਤ ਨਹੀਂ ਹੋਈ ਜੇ ਦੇਖੋ ਗਲਵਾਤ ਹੋਈ ਤੇ ਉਹਨਾਂ ਦੇ ਮੁਜ਼ਾਏ ਜਿਹੜੀ ਆ